ਐਸੋ ਗੁਣ ਮੇਰੋ ਪ੍ਰਭ ਜੀ ਕੀਨ, ਪੰਚ ਦੋਖ ਅਰ ਅਹੰ ਰੋਗ, ਇਹ ਤਨ ਤੇ ਸਗਲ ਦੂਰ ਕੀਨ। ਕਿ ਮੇਰੇ ਅਕਾਲ ਪੁਰਖ ਪਰਮਾਤਮਾ ਨੇ ਐਸੀ ਬਖਸ਼ਿਸ਼ ਕਰ ਦਿੱਤੀ ਹੈ। ਕੀਤਾ ਕੀ ਹੈ ਜੀ? ਹੁਣੇ ਆਪਣੇ ਆਪ ਤੇ ਅਸੀਂ ਧਿਆਨ ਮਾਰਨਾ ਹੈ। ਇਹ ਗੱਲ ਕੌਣ ਕਹਿ ਰਹੇ ਨੇ? ਐਸੋ ਗੁਣ ਮੇਰੋ ਪ੍ਰਭ ਜੀ ਕੀਨ। ਇਹ ਗੁਰੂ ਅਰਜਨ ਸਾਹਿਬ ਪਾਤਸ਼ਾਹ ਆਪਣੇ ਆਪ ਨੂੰ ਕਹਿ ਰਹੇ ਨੇ। ਹੁਣ ਅਸੀਂ ਤਾਂ ਆਪਣੇ ਆਪ ਨੂੰ ਵੇਖਣਾ ਹੈ ਨਾ ਕਿ ਮੇਰੇ ਜੀਵਨ ਦੇ ਵਿੱਚ ਇਹ ਗੱਲ ਅਜੇ ਵਾਪਰੀ ਵੀ ਹੈ ਜਾਂ ਨਹੀਂ ਵਾਪਰੀ। ਜਿਹੜੀ ਬਖਸ਼ਿਸ਼ ਗੁਰੂ ਅਰਜਨ ਸਾਹਿਬ ਪਾਤਸ਼ਾਹ ਤੇ ਹੋਈ ਹੈ, ਕੀ ਉਹ ਮੇਰੇ ਜੀਵਨ ਦੇ ਵਿੱਚ ਹੋ ਚੁੱਕੀ ਹੈ? ਆਪਾਂ ਤਾਂ ਹੀ ਉਹਨਾਂ ਦੇ ਲੈਵਲ ਤੇ ਜਾ ਕੇ ਇਹ ਗੱਲ ਕਹਿ ਸਕਦੇ ਹਾਂ ਨਾ ਜੀ। ਹੁਣ ਜਿਸ ਲੈਵਲ ਤੇ, ਜਿਸ ਉੱਚੀ ਸਮਝ ਤੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਇਹ ਗੱਲ ਕਹਿ ਰਹੇ ਨੇ ਆਪਣੇ ਆਪ ਨੂੰ, ਹੋ ਸਕਦਾ ਅਸੀਂ ਉੱਥੋਂ ਤੱਕ ਪਹੁੰਚੇ ਹੀ ਨਾ ਹੋਈਏ। ਫਿਰ ਆਪਾਂ ਕਿਵੇਂ ਕਹਾਂਗੇ ਐਸੋ ਗੁਣ ਮੇਰੋ ਪ੍ਰਭ ਜੀ ਕੀਨ? ਆਪਾਂ ਤਾਂ ਕਹਿ ਨਹੀਂ ਸਕਦੇ, ਫਿਰ ਨਹੀਂ ਕਹਿ ਸਕਦੇ ਭਾਈ। ਆਪਾਂ ਸਮਝ ਸਕਦੇ ਹਾਂ ਕਿ ਗੁਰੂ ਅਰਜਨ ਸਾਹਿਬ ਪਾਤਸ਼ਾਹ ਤੇ ਕਿਵੇਂ ਬਖਸ਼ਿਸ਼ ਹੋਈ ਹੈ, ਉਹ ਕਿਵੇਂ ਉਸ ਅਭੇਦਤਾ ਦੇ ਵਿੱਚ ਹਾਸਲ ਹੋ ਗਏ, ਤਾਂ ਉਹ ਕਿਵੇਂ ਅਕਾਲ ਪੁਰਖ ਪਰਮਾਤਮਾ ਨੂੰ ਪ੍ਰਾਪਤ ਕਰ ਗਏ, ਸਮਝ ਸਕਦੇ ਹਾਂ। ਪਰ ਜੇ ਆਪਾਂ ਤੇ ਅਜੇ ਅਹੰਕਾਰ ਦੇ ਵੱਸ ਪਏ ਹੋਏ ਹਾਂ, ਆਪਾਂ ਤਾਂ ਅਜੇ ਕਾਮ ਕ੍ਰੋਧ ਦੇ ਵੱਸ ਪਏ ਹੋਏ ਹਾਂ, ਆਪਾਂ ਤਾਂ ਲੋਭ ਮਾਇਆ ਧਨ ਜਗਤ ਦੇ ਇਹਨਾਂ ਪਦਾਰਥਾਂ ਦੇ ਮੋਹ ਦੇ ਵਿੱਚ ਫਸੇ ਹੋਏ ਹਾਂ, ਤਾਂ ਜੀ ਆਪਾਂ ਕਿਵੇਂ ਕਹਾਂਗੇ ਐਸੋ ਗੁਣ ਮੇਰੋ ਪ੍ਰਭ ਜੀ ਕੀਨ? ਨਹੀਂ ਕਹਿ ਸਕਦੇ ਭਾਈ ਆਪਾਂ। ਇਹ ਹੁਕਮਨਾਮਾ ਆਪ ਨੇ ਕਈ ਵਾਰ ਸੁਣਿਆ ਹੋਵੇਗਾ, ਕਈ ਵਾਰ ਇਹਦੀ ਵਿਚਾਰ ਸੁਣੀ ਹੋਵੇਗੀ, ਪਰ ਕੀ ਜਿਸ ਥਾਂ ਤੇ ਗੁਰੂ ਪਾਤਸ਼ਾਹ ਸਾਨੂੰ ਲਿਆਉਣਾ ਚਾਹੁੰਦੇ ਨੇ, ਸੁਰਤ ਦੇ ਜਿਸ ਲੈਵਲ ਤੇ ਸਾਨੂੰ ਲਿਆਉਣਾ ਚਾਹੁੰਦੇ ਨੇ, ਜੇ ਉੱਥੋਂ ਤੱਕ ਨਹੀਂ ਪਹੁੰਚੇ, ਉਹ ਸੁਰਤ ਨੂੰ ਹਾਸਲ ਨਹੀਂ ਕੀਤਾ, ਤਾਂ ਜੀ ਮਾਫ ਕਰ ਦਿਓ ਮੈਨੂੰ, ਆਪਾਂ ਬਜ਼ੁਰਗੋ ਅਜੇ ਨਹੀਂ ਆਪਾਂ ਕਹਿ ਸਕਦੇ ਕਿ ਐਸੋ ਗੁਣ ਮੇਰੋ ਪ੍ਰਭ ਜੀ ਕੀਨ। ਬੜਾ ਠਰਮੇ ਨਾਲ ਇਸ ਗੱਲ ਨੂੰ ਸਮਝਿਓ ਆਪ। ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਜੇ ਗੱਲ ਕਹਿ ਰਹੇ ਨੇ ਤਾਂ ਉਹ ਅਕਾਲ ਪੁਰਖ ਪਰਮਾਤਮਾ ਵਿੱਚ ਅਭੇਦ ਨੇ, ਇੱਕ ਨੇ, ਉਹ ਇੱਕ ਮਿੱਕ ਹੋ ਚੁੱਕੇ ਨੇ। ਕਿਉਂਕਿ ਜਿਵੇਂ ਗੁਰਬਾਣੀ ਦੇ ਅੰਦਰ ਅਸੀਂ ਇਹ ਪੜ੍ਹਦੇ ਹਾਂ, ਗੁਰੂ ਅਰਜਨ ਪ੍ਰਤੱਖ ਹਰ, ਪ੍ਰਤੱਖ ਉਹ ਅਕਾਲ ਪੁਰਖ ਪਰਮਾਤਮਾ ਹੀ ਨੇ ਗੁਰੂ ਅਰਜਨ ਸਾਹਿਬ ਪਾਤਸ਼ਾਹ। ਤਾਂ ਫਿਰ ਉਹ ਥਾਂ ਤੇ ਪਹੁੰਚਣ ਦੇ ਲਈ ਸਾਨੂੰ ਫਿਰ ਉਸ ਤਰ੍ਹਾਂ ਦੇ ਗੁਣ ਵੀ ਕਮਾਉਣੇ ਪੈਣੇ ਨੇ, ਔਗਣਾਂ ਨੂੰ ਤਿਆਗਣਾ ਪੈਣਾ ਹੈ, ਗੁਰਬਾਣੀ ਦੇ ਸਿਧਾਂਤ ਨੂੰ ਸਮਝਣਾ ਪੈਣਾ ਹੈ। ਹੁਣ ਗੁਰੂ ਅਰਜਨ ਸਾਹਿਬ ਪਾਤਸ਼ਾਹ ਆਪਣੇ ਆਪ ਦੀਆਂ ਬਖਸ਼ਿਸ਼ਾਂ ਬਿਆਨ ਕਰਦੇ ਨੇ। ਐਸੋ ਗੁਣ ਮੇਰੋ ਪ੍ਰਭ ਜੀ ਕੀਨ, ਪੰਚ ਦੋਖ ਅਰ ਅਹੰ ਰੋਗ, ਇਹ ਤਨ ਤੇ ਸਗਲ ਦੂਰ ਕੀਨ। ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਦਾ ਇੱਕ ਸ਼ਬਦ ਆਪ ਜੀ ਨੇ ਇਹ ਵੀ ਸੁਣਿਆ ਹੋਵੇਗਾ, ਅਵਰ ਪੰਚ ਹਮ ਏਕ ਜਨਾ, ਕਿਉ ਰਾਖੋ ਘਰ ਬਾਰ ਮਨਾ, ਮਾਰੇ ਲੁੱਟੈ ਨੀਤ ਨੀਤ ਕਿਸੇ ਆਗੇ ਕਰੀ ਪੁਕਾਰ ਜਨਾ। ਕਿ ਹੇ ਪਾਤਸ਼ਾਹ, ਮੈਨੂੰ ਲੁੱਟਣ ਵਾਲੇ, ਮੈਨੂੰ ਮਾਰਨ ਵਾਲੇ, ਜਿਹੜੀ ਗੁਰੂ ਅਰਜਨ ਸਾਹਿਬ ਪਾਤਸ਼ਾਹ ਇੱਥੇ ਵਿਚਾਰ ਦੇ ਰਹੇ ਨੇ, ਉਹ ਪਿਛਲੇ ਸ਼ਬਦਾਂ ਦੇ ਵਿੱਚ ਕਿਤੇ ਪੜ੍ਹਿਓ, ਉਹਨਾਂ ਨੇ ਕਿਹਾ ਇਹ ਪੰਜੇ ਮੈਨੂੰ ਲੁੱਟਦੇ ਨੇ, ਮੈਨੂੰ ਮਾਰਦੇ ਨੇ। ਅਵਰ ਪੰਚ ਹਮ ਏਕ ਜਨਾ, ਪੰਜ ਲੁੱਟਦੇ ਨੇ, ਮਾਰਦੇ ਨੇ, ਇਹ ਰੋਜ਼ਾਨਾ ਮੈਨੂੰ ਆਪਣੇ ਥੱਲੇ ਲਾ ਲੈਂਦੇ ਨੇ। ਬਜ਼ੁਰਗੋ ਆਪ ਧਿਆਨ ਮਾਰਿਓ, ਕਦੇ ਵੇਖਿਓ, ਕਦੇ ਅਹੰਕਾਰ ਛੱਡਦਾ ਏ ਜੀ ਬੰਦੇ ਨੂੰ?
ਬੰਦੇ ਦੀ ਉਮਰ ਭਾਵੇਂ ਅੱਸੀ ਨੱਬੇ ਸਾਲ ਦੀ ਵੀ ਹੋ ਜਾਏ ਤਾਂ ਆਪ ਵੀ ਮਹਿਸੂਸ ਕਰਿਓ ਬਜ਼ੁਰਗੋ, ਬੰਦਾ ਬੰਦਾ ਅਹੰਕਾਰ ਨਹੀਂ ਛੱਡ ਪਾਉਂਦਾ, ਉਹ ਨਹੀਂ ਤਿਆਗ ਪਾਉਂਦਾ, ਉਹ ਨਹੀਂ ਸਮਝ ਪਾਉਂਦਾ ਕਿ ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ। ਇਹਦੇ ਵਿੱਚ ਕਿੰਨਾ ਰਸ ਹੈ, ਕਿਤੇ ਝੁਕ ਜਾਣ ਦੇ ਵਿੱਚ ਕਿੰਨਾ ਰਸ ਹੈ। ਅਹੰਕਾਰੀ ਬੰਦਾ ਨਹੀਂ ਇਹ ਗੱਲ ਸਮਝ ਸਕਦਾ, ਉਹਨੂੰ ਅਹੰਕਾਰ ਤੋਂ ਰਸ ਮਿਲਦਾ ਹੈ। ਜਿਹੜੇ ਮਨੁੱਖ ਨੂੰ ਅਹੰਕਾਰ ਤੋਂ ਰਸ ਮਿਲਣਾ ਸ਼ੁਰੂ ਹੋ ਜਾਏ, ਸਵਾਦ ਮਿਲਣਾ ਸ਼ੁਰੂ ਹੋ ਜਾਏ, ਤਾਂ ਉਹ ਫਿਰ ਕਦੇ ਵੀ ਭਾਈ ਨਿਮਰਤਾ ਦੇ ਪੱਖ ਨੂੰ ਨਹੀਂ ਸਮਝ ਸਕਦਾ। ਤਾਂ ਉਹੋ ਹੀ ਉੱਚਾ ਹੁੰਦਾ ਹੈ। ਕੌਣ ਉੱਚਾ ਹੁੰਦਾ ਹੈ ਜੀ? ਆਪਾਂ ਇੱਕ ਸ਼ਬਦ ਪੂਰਾ ਪੜ੍ਹ ਲਈਏ। ਸਿੰਮਲ ਰੁੱਖ ਸਰਾਇਰਾ ਅਤ ਦੀਰਘ ਅਤ ਮੁੱਚ, ਓਏ ਜੇ ਆਵੈ ਆਸ ਕਰ ਜਾਹੇ ਨਿਰਾਸੇ ਕਿਤ। ਫਲ ਫਿੱਕੇ ਫੁੱਲ ਬਕ ਬਕੇ ਕੰਮ ਨ ਆਵੇ ਪਤ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ। ਸਭ ਕੋ ਨਿਵੈ ਆਪ ਕੋ ਪਰ ਕੋ ਨਿਵੈ ਨ ਕੋਏ, ਧਰ ਤਰਾਜੂ ਤੋਲੀਐ ਨਿਵੈ ਸੋ ਗੌਰਾ ਹੋਏ। ਅਪਰਾਧੀ ਦੂਣਾ ਨਿਵੈ ਜਿਉ ਹੰਤਾ ਮਿਰਗਾਹੇ, ਸੀਸ ਨਿਵਾਇਐ ਕਿਆ ਥੀਐ ਜਾਂ ਹਿਰਦੇ ਕਸੁੱਧੇ ਜਾਹੇ। ਕਿੰਨਾ ਪਿਆਰਾ ਉਪਦੇਸ਼ ਗੁਰੂ ਪਾਤਸ਼ਾਹ ਨੇ ਕੀਤਾ ਕਿ ਸਿੰਮਲ ਦਾ ਰੁੱਖ ਨਾ ਬੜਾ ਉੱਚਾ ਲੰਮਾ ਹੁੰਦਾ ਏ। ਇਹ ਗੱਲ ਮਨੁੱਖ ਦੀ ਹੋ ਰਹੀ ਹੈ ਜੀ, ਉਹ ਤੇ ਉਦਾਹਰਨ ਲਈ ਹੈ ਗੁਰੂ ਪਾਤਸ਼ਾਹ ਨੇ ਕਿ ਕਈ ਮਨੁੱਖ ਇਦਾਂ ਬੜੇ ਉੱਚੇ ਲੰਮੇ ਲੱਗਦੇ ਨੇ, ਬੜੇ ਸੋਹਣੇ ਲੱਗਦੇ ਨੇ ਦੂਰੋਂ ਵੇਖਣ ਨੂੰ ਕਿ ਇਹ ਮਨੁੱਖ ਦਾ ਜੀਵਨ ਬੜਾ ਪਿਆਰਾ ਹੋਵੇਗਾ, ਬੜੀ ਕਰਨੀ ਵਾਲਾ ਏ। ਤਾਂ ਬੰਦਾ ਬੜੀ ਆਸ ਨਾਲ ਉਸ ਮਨੁੱਖ ਦੇ ਕੋਲ ਜਾ ਕੇ ਬੈਠਦਾ ਹੈ ਕਿ ਚਲੋ ਬੜਾ ਰੂਹ ਲੱਗਦੀ ਹੈ, ਕੋਈ ਦਸ ਗੱਲਾਂ ਕਰਦੇ ਆ, ਮਨ ਨੂੰ ਸ਼ਾਂਤੀ ਮਿਲੇਗੀ, ਆ ਬੰਦੇ ਕੋਲੇ ਬੈਠਦੇ ਆ ਆਪਾਂ ਜਾ ਕੇ। ਪਰ ਕਹਿੰਦੇ ਹੁੰਦਾ ਕੀ ਹੈ, ਸਿੰਮਲ ਰੁੱਖ ਸਰਾਇਰਾ ਅਤ ਦੀਰਘ ਅਤ ਮੁੱਚ ਹੈ। ਬੰਦਾ ਤੇ ਆਸ ਕਰਕੇ ਜਾਂਦਾ ਹੈ ਕਿਸੇ ਮਨੁੱਖ ਦੇ ਕੋਲ ਵੀ ਚੱਲ ਇਹ ਰਾਹ ਬੰਦਾ ਭਲਾ ਏ, ਇਹਦੇ ਕੋਲੇ ਬੈਠਦੇ ਆ, ਮਨ ਨੂੰ ਸ਼ਾਂਤੀ ਮਿਲੇਗੀ। ਪਰ ਅੱਗਿਓਂ ਹੁੰਦਾ ਕੀ ਹੈ? ਕੀ ਹੁੰਦਾ ਹੈ ਜੀ? ਫਲ ਫਿੱਕੇ ਫੁੱਲ ਬਕ ਬਕੇ ਕੰਮ ਨਾ ਆਵੇ ਪੱਤ। ਨਾ ਤਾਂ ਕਹਿੰਦੇ ਮਨੁੱਖ ਦੇ ਜੀਵਨ ਦੇ ਵਿੱਚ ਕੋਈ ਗਿਆਨ ਹੈ, ਜਿਵੇਂ ਰੁੱਖ ਦੇ ਪੱਤੇ, ਫਲ, ਉਹਦਾ ਤਣਾ, ਜੜ, ਕੁਝ ਵੀ ਕੰਮ ਨਹੀਂ ਆਉਂਦਾ। ਕਈ ਮਨੁੱਖ ਐਸੇ ਹੀ ਹੁੰਦੇ ਨੇ, ਉਹ ਜ਼ਿੰਦਗੀ ਦੇ ਵਿੱਚ ਕੁਝ ਵੀ ਭਲਾ ਨਹੀਂ ਕਰਦੇ, ਕਿਸੇ ਵੀ ਦੇ ਵੀ ਕੰਮ ਨਹੀਂ ਆਉਂਦੇ। ਆਪਾਂ ਜੀ ਲੱਕੜ ਸੁੱਕ ਵੀ ਜਾਵੇ ਨਾ, ਦਰਖਤ ਸੁੱਕ ਜੇ, ਤਾਂ ਸੁੱਕੀ ਲੱਕੜ ਵੀ ਅੱਗ ਮਚਾਉਣ ਦੇ ਕੰਮ ਆ ਜਾਂਦੀ ਹੈ। ਆਪ ਵੇਖੋ, ਲੱਕੜ ਸੁੱਕੀ ਵੀ ਕੰਮ ਆ ਜਾਂਦੀ ਹੈ, ਹਰੀ ਨੇ ਤੇ ਕੰਮ ਆਉਣਾ ਹੀ ਹੈ। ਪਰ ਬੰਦਾ ਜਦੋਂ ਅੰਦਰੋਂ ਸੁੱਕ ਜਾਂਦਾ ਹੈ, ਬੰਦੇ ਦੇ ਜੀਵਨ ਦੇ ਅੰਦਰ ਜਦੋਂ ਬੁਰਾਈਆਂ ਔਗਣ ਆ ਜਾਂਦੇ ਨੇ, ਬੰਦਾ ਕਿਸੇ ਕੰਮ ਦਾ ਨਹੀਂ ਰਹਿੰਦਾ।
ਆਹ ਦੇਖੋ, ਪੱਖੇ ਚੱਲ ਰਹੇ ਨੇ, ਫੈਨ ਚੱਲ ਰਹੇ ਨੇ, ਇਹਨਾਂ ਦੀ ਕਦਰ ਓਨਾ ਸਮਾਂ ਹੈ ਜਿੰਨਾ ਟਾਈਮ ਇਹ ਹਵਾ ਦਿੰਦੇ ਰਹਿਣਗੇ। ਤੇ ਜਦੋਂ ਇਹਨਾਂ ਨੇ ਹਵਾ ਦੇਣੀ ਬੰਦ ਕਰ ਦਿੱਤੀ, ਆ ਏਸੀਆਂ ਨੇ ਅੰਦਰ ਕੂਲਿੰਗ ਕਰਨੀ ਬੰਦ ਕਰ ਦਿੱਤੀ, ਤਾਂ ਆਪਾਂ ਇਹਨੂੰ ਲਾਹ ਕੇ ਤੇ ਇੱਕ ਨਵਾਂ ਲਾ ਦੇਵਾਂਗੇ। ਸੋ ਬੰਦੇ ਦੀ ਕਦਰ ਵੀ ਉਦੋਂ ਹੀ ਹੈ ਜਦੋਂ ਬੰਦਾ ਗੁਣਾਂ ਦਾ ਧਣੀ ਹੈ, ਗੁਣਾਂ ਦਾ ਖਜ਼ਾਨਾ ਉਹਦੇ ਜੀਵਨ ਦੇ ਵਿੱਚ ਹੈ। ਤੇ ਜਿਹੜੇ ਬੰਦੇ ਦੇ ਜੀਵਨ ਦੇ ਅੰਦਰ ਗੁਣ ਨਹੀਂ ਹੈ, ਫਿਰ ਭਾਈ ਉਹਨੂੰ ਲੋਕ ਲਾਹਣਤਾਂ ਵੀ ਪਾਉਣੀਆਂ ਸ਼ੁਰੂ ਕਰ ਦਿੰਦੇ ਆ, ਉਹਦੀ ਫਿਰ ਕਦਰ ਨਹੀਂ ਹੁੰਦੀ ਬਹੁਤੀ। ਗੁਣਾਂ ਦੇ ਨਾਲ ਹੀ ਮਨੁੱਖ ਆਪਣੀ ਕਦਰ ਪਵਾਉਂਦਾ ਹੈ, ਆਪਣੀ ਕਦਰ ਕਰਵਾਉਂਦਾ ਹੈ। ਤਾਂ ਗੁਰੂ ਪਾਤਸ਼ਾਹ ਜੋ ਬਖਸ਼ਿਸ਼ ਸਾਨੂੰ ਕਰ ਰਹੇ ਨੇ ਕਿ ਪਾਤਸ਼ਾਹ ਇਹ ਪੰਜ ਵਿਕਾਰ ਮੈਨੂੰ ਪਰੇਸ਼ਾਨ ਕਰ ਰਹੇ ਨੇ, ਮੈਨੂੰ ਆਪਣੇ ਅਧੀਨ ਲਾ ਰਹੇ ਨੇ, ਤਾਂ ਬੰਦਾ ਇਹਨਾਂ ਦੇ ਅਧੀਨ ਹੋ ਜਾਂਦਾ ਹੈ, ਅਹੰਕਾਰ ਨਹੀਂ ਛੱਡਦਾ ਬੰਦਾ, ਫਿਰ ਉਹ ਰਸ ਨਹੀਂ ਮਾਣ ਸਕਦਾ। ਤਾਂ ਗੁਰੂ ਪਾਤਸ਼ਾਹ ਜੋ ਸਾਨੂੰ ਸਮਝਾ ਰਹੇ ਨੇ ਕਿ ਫਲ ਫਿੱਕੇ ਫੁੱਲ ਬਕ ਬਕੇ ਕੰਮ ਨਾ ਆਵੇ ਪੱਤ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ। ਸਭ ਕੋ ਨਿਭੇ ਆਪ ਕੋ। ਬੰਦਾ ਨਿਭਦਾ ਏ ਨਾ ਜੀ, ਇਦਾਂ ਨਿਭ ਨਿਭ ਕੇ ਸਾਰਿਆਂ ਅੱਗੇ ਸਲਾਮ ਕਰਦਾ ਏ ਜੀ, ਬੜੀ ਨਿਮਰਤਾ ਹੈ ਮੇਰੇ ਅੰਦਰ। ਕਈ ਬੰਦੇ ਸਿਰਫ ਨਿਮਦੇ ਵੀ ਆਪਣੇ ਅਹੰਕਾਰ ਦੇ ਵਿੱਚ ਨੇ, ਜਦੋਂ ਉਹਨਾਂ ਦੀ ਕੋਈ ਜ਼ਰੂਰਤ, ਕੋਈ ਲੋੜ ਉਹਨਾਂ ਦੀ ਹੋਵੇ। ਜਿਵੇਂ ਆਪਾਂ ਆਸਾ ਦੀ ਵਾਰ ਬੜੀ ਪਿਆਰੀ ਬਾਣੀ ਹੈ ਜੀ, ਆਪਾਂ ਰੋਜ਼ਾਨਾ ਆਪ ਕੀਰਤਨ ਦੇ ਰੂਪ ਵਿੱਚ ਸੁਣਦੇ ਹੋ, ਹਉ ਵਿੱਚ ਆਇਆ, ਹਉ ਵਿੱਚ ਗਿਆ, ਹਉ ਵਿੱਚ ਜੰਮਿਆ, ਹਉ ਵਿੱਚ ਮੂਆ। ਹਉਮੈ ਅਹੰਕਾਰ ਦੇ ਵਿੱਚ ਹੀ ਮਨੁੱਖ ਆਉਂਦਾ ਹੈ ਇਸ ਦੁਨੀਆ ਤੇ, ਅਤੇ ਹਉਮੈ ਅਹੰਕਾਰ ਦੇ ਵਿੱਚ ਹੀ ਇਸ ਦੁਨੀਆ ਤੋਂ ਚਲਿਆ ਜਾਂਦਾ ਹੈ। ਉਹਨੇ ਜਾਣਿਆ ਹੀ ਨਹੀਂ ਜੀਵਨ ਦਾ ਅਸਲ ਸੱਚ, ਗਾਫਲਤਾ ਦੀ ਨੀਂਦ ਦੇ ਵਿੱਚ ਹੀ ਸੁੱਤਾ ਰਿਹਾ, ਅਗਿਆਨਤਾ ਦੇ ਵਿੱਚ ਹੀ ਸੁੱਤਾ ਰਿਹਾ। ਜਿਵੇਂ ਗੁਰਬਾਣੀ ਦਾ ਅਸੀਂ ਇਹ ਬਚਨ ਪੜ੍ਹਦੇ ਹਾਂ, ਜਾਗ ਲਿਹੋ ਰੇ ਮਨਾ ਜਾਗ ਲਿਹੋ। ਮਨਾ ਕਿੱਥੇ ਸੁੱਤਾ ਪਿਆ ਹੈ? ਵੇਖ ਕਿੰਨੇ ਹੀ ਜਨਮ ਤੈਨੂੰ ਅਹੰਕਾਰ ਦੇ ਵਿੱਚ ਸੁੱਤਿਆਂ ਹੀ ਲੰਘ ਗਏ, ਕਿੰਨੇ ਹੀ ਜਨਮ ਕਾਮ ਕ੍ਰੋਧ ਦੇ ਵਿੱਚ ਹੀ ਸੁੱਤਿਆਂ ਲੰਘ ਗਏ, ਲੰਘ ਜਾਂਦੇ ਆ ਜੀ। ਕਿੰਨਾ ਹੀ ਸਮਾਂ ਮਨੁੱਖ ਹਉਮੈ ਅਹੰਕਾਰ ਦੇ ਵਿੱਚ ਹੀ ਸੁੱਤਾ ਰਹਿੰਦਾ ਹੈ। ਇਨਸਾਨੀਅਤ, ਪਿਆਰ, ਦਇਆ, ਧਰਮ, ਇਹ ਦੈਵੀ ਗੁਣ ਉਹਨੂੰ ਨਜ਼ਰ ਹੀ ਨਹੀਂ ਆਉਂਦੇ, ਸੌਂ ਜਾਂਦਾ ਹੈ ਮਨੁੱਖ ਇਹਨਾਂ ਦੇ ਵਿੱਚ। ਤਾਂ ਗੁਰੂ ਪਾਤਸ਼ਾਹ ਸਾਨੂੰ ਸਮਝਾ ਰਹੇ ਨੇ, ਅਪਰਾਧੀ ਮਨੁੱਖ ਬੜਾ ਨਿਭਦਾ ਹੈ। ਅਸੀਂ ਗੁਰੂ ਗ੍ਰੰਥ ਸਾਹਿਬ ਅੱਗੇ ਮੱਥਾ ਟੇਕਦੇ ਹਾਂ ਜੀ, ਟੇਕਣਾ ਬਣਦਾ ਹੈ, ਚਾਹੀਦਾ ਹੈ, ਬੜਾ ਪੁੰਨ ਦਾ ਕਰਮ ਹੈ ਜਗਤ ਗੁਰੂ ਅੱਗੇ ਝੁਕ ਜਾਣਾ, ਇਹ ਬੜਾ ਵੱਡਾ ਪੁੰਨ ਪੁੰਨ ਦਾ ਕਰਮ ਹੈ। ਪਰ ਗੁਰੂ ਪਾਤਸ਼ਾਹ ਕਹਿੰਦੇ ਝੁਕ ਜਾਣਾ ਕਾਫੀ ਨਹੀਂ ਹੈ, ਕਿਉਂਕਿ ਹਿਰਨ ਦਾ ਸ਼ਿਕਾਰ ਕਰਨ ਦੇ ਲਈ ਸ਼ਿਕਾਰੀ ਵੀ ਲੰਮਾ ਹੀ ਪੈ ਜਾਂਦਾ ਏ। ਹੁਣ ਹਿਰਨ ਭੁਲੇਖਾ ਖਾ ਜਾਂਦੀ ਹੈ ਕਿ ਇਹ ਤੇ ਲੰਮਾ ਪਿਆ ਏ ਮੇਰੇ ਅੱਗੇ, ਇਹਨੇ ਮੈਨੂੰ ਕੀ ਕਰਨਾ ਏ। ਅਪਰਾਧੀ ਮਨੁੱਖ ਵੀ, ਪਾਪੀ ਮਨੁੱਖ ਵੀ, ਭੈੜਾ ਮਨੁੱਖ ਵੀ ਇਸ ਤਰ੍ਹਾਂ ਭਾਈ ਲੰਮਾ ਹੀ ਪੈ ਜਾਂਦਾ ਹੈ।
ਪਰ ਉਹ ਪਿਆ ਕਾਹਦੇ ਵਿੱਚ ਹੈ ਜੀ? ਨਿਮਰਤਾ ਵਿੱਚ ਨਹੀਂ ਜੇ ਪਿਆ, ਉਹ ਭਲਾ ਕਰਨ ਦੇ ਲਈ ਨਹੀਂ ਪਿਆ, ਉਹਨੇ ਨੁਕਸਾਨ ਕਰਨਾ ਹੈ। ਜਿਵੇਂ ਬਾਬਾ ਨਾਮਦੇਵ ਜੀ ਦਾ ਇੱਕ ਸ਼ਬਦ ਹੈ ਨਾ ਜੀ, ਸਾਪ ਕੁੰਚ ਛੋਡੇ ਬਿਖ ਨਹੀਂ ਛਾਡੈ, ਉਦਕ ਮਾਹੇ ਜੈਸੇ ਬਗ ਧਿਆਨ ਮਾਂਡੈ। ਕਹਿੰਦੇ ਸੱਪ ਆਪਣੀ ਕੁੰਜ ਲਾਉਂਦਾ ਏ ਸਿਰਫ ਬਾਹਰੋਂ, ਪਰ ਅੰਦਰ ਦਾ ਜ਼ਹਿਰ ਨਹੀਂ ਤਿਆਗਦਾ। ਜਿਹੜੇ ਮਨੁੱਖ ਕੁਝ ਇਸ ਬਿਰਤੀ ਦੇ ਹੋ ਜਾਂਦੇ ਨੇ, ਜਿਨ੍ਹਾਂ ਦਾ ਕੰਮ ਹੀ ਧੋਖੇ ਬੇਈਮਾਨੀਆਂ ਕਰਨਾ, ਕਿਸੇ ਦੇ ਨਾਲ ਗਲਤ ਕਰਮ ਕਰਨੇ, ਲੋਕਾਂ ਨੂੰ ਠੱਗਣਾ, ਜਿਨ੍ਹਾਂ ਦੀ ਇਹ ਬਿਰਤੀ ਬਣ ਜਾਂਦੀ ਹੈ, ਉਹ ਸੱਪ ਬਿਰਤੀ ਦੇ ਇਨਸਾਨ ਹੁੰਦੇ ਨੇ। ਉਹਨਾਂ ਨੂੰ ਜਦੋਂ ਵੀ ਮੌਕਾ ਮਿਲੇਗਾ ਤਾਂ ਉਹ ਡੰਗ ਮਾਰਨਗੇ। ਕਈ ਵਾਰ ਬੰਦਾ ਕਹਿੰਦਾ ਇਹ ਜੀ ਮੈਂ ਬੜਾ ਇਮਾਨਦਾਰ ਹਾਂ, ਤਾਂ ਇੱਕ ਵਿਦਵਾਨ ਨੇ ਬੜੀ ਇਹ ਪਿਆਰੀ ਗੱਲ ਕਹੀ ਹੈ, ਕਹਿੰਦੇ ਭਾਈ ਤੂੰ ਓਨਾ ਸਮਾਂ ਇਮਾਨਦਾਰ ਹੈ ਜਿੰਨਾ ਸਮਾਂ ਤੈਨੂੰ ਮੌਕਾ ਨਹੀਂ ਮਿਲਿਆ। ਤੈਨੂੰ ਕਿਤੇ ਮੌਕਾ ਮਿਲੇ, ਤੇਰੇ ਸਾਹਮਣੇ ਕਿਤੇ ਪੈਸੇ ਪਏ ਹੋਣ, ਤੈਨੂੰ ਕੋਈ ਵੇਖਣ ਵਾਲਾ ਨਾ ਹੋਵੇ, ਤੇਰੇ ਤੇ ਕੋਈ ਕੈਮਰਾ ਨਾ ਲੱਗਿਆ ਹੋਵੇ, ਫਿਰ ਵੀ ਤੂੰ ਸਾਹਮਣੇ ਪਏ ਪੈਸੇ ਕਿਸੇ ਦੇ ਛੱਡ ਦੇਵੇਂ, ਇਹ ਹੈ ਇਮਾਨਦਾਰੀ। ਤੇਰੇ ਕੋਲੇ ਮੌਕਾ ਵੀ ਹੋਵੇ, ਤੂੰ ਚੱਕ ਸਕਦਾ ਹੈ, ਕੋਈ ਨਹੀਂ ਵੇਖ ਰਿਹਾ ਤੈਨੂੰ, ਕੋਈ ਵੀ ਮਨੁੱਖ ਨਹੀਂ ਵੇਖ ਰਿਹਾ, ਕੋਈ ਕੈਮਰਾ ਨਹੀਂ ਹੈਗਾ, ਕੁਝ ਨਹੀਂ ਹੈ, ਸਾਹਮਣੇ ਪਏ ਪੈਸੇ ਵੀ ਤੂੰ ਛੱਡ ਦੇਵੇਂ, ਫਿਰ ਤੂੰ ਇਮਾਨਦਾਰ ਹੈ। ਜਦੋਂ ਮੌਕਾ ਮਿਲਦਾ ਹੈ ਨਾ ਜੀ, ਪਤਾ ਉਦੋਂ ਲੱਗਦਾ ਹੈ ਕਿ ਬੰਦਾ ਕਿੰਨਾ ਕੁ ਇਮਾਨਦਾਰ ਹੈ। ਮੌਕੇ ਤੇ ਛੱਡੇ ਬੰਦਾ, ਫਿਰ ਇਮਾਨਦਾਰ ਹੈ। ਜਿਹਨੂੰ ਮੌਕਾ ਨਹੀਂ ਮਿਲਿਆ ਹਲੇ ਤਾਈਂ ਤੇ ਉਹ ਪਰਖਿਆ ਵੀ ਨਹੀਂ ਗਿਆ, ਜਿੱਦੇ ਮੌਕਾ ਮਿਲ ਗਿਆ ਉਹਦੇ ਪਰਖ ਹੋ ਜਾਣੀ ਹੈ ਕਿ ਸਾਹਮਣੇ ਪਏ ਪੈਸੇ ਬੰਦਾ ਛੱਡਦਾ ਹੈ ਜਾਂ ਨਹੀਂ ਛੱਡਦਾ। ਇਹ ਹੈ ਮਨੁੱਖ ਦੀ ਇਮਾਨਦਾਰੀ। ਤਾਂ ਗੁਰੂ ਪਾਤਸ਼ਾਹ ਫਿਰ ਬਖਸ਼ਿਸ਼ ਕਰਦੇ ਨੇ ਕਿ ਅਪਰਾਧੀ ਨਿਭ ਤੇ ਜਾਂਦਾ ਏ, ਪਰ ਉਹਦਾ ਨਿਭਣਾ ਵੀ ਮਨਜ਼ੂਰ ਨਹੀਂ ਹੈ। ਸੋ ਸੀਸ ਨਿਵਾਇ ਕਿਆ ਥੀਐ ਜਾਂ ਹਿਰਦੇ ਕਸੁੱਧੇ ਜਾਹੇ। ਉਮਰ ਲੰਘ ਗਈ ਭਾਈ, ਸੱਤਰ ਸਾਲ ਅੱਸੀ ਸਾਲ ਦੀ ਹੋ ਗਈ, ਗੁਰੂ ਗ੍ਰੰਥ ਸਾਹਿਬ ਜੀ ਅੱਗੇ ਮੱਥਾ ਟੇਕਦੇ ਆਂ, ਪਰ ਭਲੇ ਮਨਾ ਮੇਰਿਆ ਅੰਦਰ ਝਾਤੀ ਤੇ ਮਾਰ, ਅਹੰਕਾਰ ਤੇ ਅਜੇ ਵੀ ਸਿਰ ਤੇ ਸਵਾਰ ਹੈ। ਸੱਚ ਜਾਣਿਓ ਬਜ਼ੁਰਗੋ, ਉਮਰ ਛੋਟੀ ਹੈ ਪਰ ਹੁਣ ਤੱਕ ਇਹ ਮਹਿਸੂਸ ਹੁੰਦਾ ਹੈ ਕਿ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਇਹ ਛੱਡਦੇ ਨਹੀਂ ਜੇ ਮਨੁੱਖ ਨੂੰ, ਭਾਵੇਂ ਬੰਦਾ ਸੌ ਸਾਲ ਦਾ ਵੀ ਹੋ ਜਾਏ। ਹਉਮੈ ਅਹੰਕਾਰ, ਆਪ ਮਾਤਾਵਾਂ ਸਿਆਣੇ ਬਜ਼ੁਰਗ ਬੈਠੇ ਹੋ, ਬੰਦੇ ਨੂੰ ਛੱਡਦੇ ਨਹੀਂ ਇਹ ਵਿਕਾਰ। ਆਪਾਂ ਕਹਿ ਦਿੰਦੇ ਹਾਂ ਜੀ ਨੌਜਵਾਨ ਪੀੜ੍ਹੀ ਬੜੀ ਵਿਗੜ ਰਹੀ ਹੈ। ਨਹੀਂ ਨਹੀਂ, ਨੌਜਵਾਨ ਪੀੜ੍ਹੀ ਉਹ ਸਭ ਕੁਝ ਹੀ ਵੇਖ ਰਹੀ ਹੈ ਜੋ ਅਸੀਂ ਸਭ ਕੁਝ ਵੇਖ ਆਏ ਹਾਂ। ਜੋ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਅਸੀਂ ਭੋਗ ਕੇ ਲੰਘ ਚੁੱਕੇ ਹਾਂ, ਹੁਣ ਉਹ ਵੀ ਉਹਨਾਂ ਤੇ ਉਵੇਂ ਹੀ ਪ੍ਰਭਾਵ ਪਾ ਰਿਹਾ ਹੈ। ਇਹ ਕਾਮ ਕ੍ਰੋਧ ਹੈ, ਇਹ ਰੱਬ ਦੀਆਂ ਖੇਡਾਂ ਨੇ। ਤਾਂ ਮੈਂ ਤੇ ਜਿੱਥੇ ਵਾਹਿਗੁਰੂ ਸਮਾਂ ਮਿਲਦਾ ਹੈ ਥੋੜ੍ਹਾ ਜਿਹਾ ਉੱਥੇ ਬੇਨਤੀ ਕਰਦਾ ਹੁੰਦਾ ਕਿ ਅੱਜ ਦੇ ਬੱਚੇ